ਜ਼ਿੰਦਗੀ ਦਾ ਸਭ ਤੋਂ ਵੱਡਾ ਸੁਪਨਾ ਹੁੰਦਾ ਹੈ ਆਪਣੇ ਘਰ ਨੂੰ ਸਭ ਤੋਂ ਸੋਹਣਾ ਬਣਾਉਣਾ, ਵਿਲੱਖਣ ਬਣਾਉਣਾ, ਕਿ ਜਿਸ ਨੂੰ ਦੇਖ ਕੇ ਲੋਕ ਆਕਰਸ਼ਿਤ ਹੋਣ। ਤੇ ਐਦਾਂ ਦਾ ਕੰਮ ਕਰਨੇ ਵਾਲਾ ਤੁਹਾਨੂੰ ਕੋਈ ਬਿਰਲਾ ਹੀ ਮਿਲੂਗਾ। ਲੇਕਿਨ ਸਾਡਾ ਬਲਜਿੰਦਰ ਸਿੰਘ ਸੋਨੂ ਵੀਰ, ਆਹ ਸਕਰੀਨ ਦੇ ਉੱਪਰ ਬਾਈ ਜੀ ਨੰਬਰ ਚੱਲ ਰਿਹਾ ਉਹਨਾਂ ਦਾ। ਅਗਰ ਤੁਸੀਂ ਵੀ ਐਦਾਂ ਦਾ ਕੰਮ ਕਰਾਉਣਾ ਚਾਹੁੰਦੇ ਆ ਨਾ, ਤਾਂ ਤੁਹਾਨੂੰ ਜਲਦ ਤੋਂ ਜਲਦ ਬਲਜਿੰਦਰ ਵੀਰ ਨਾਲ ਮਿਲਣਾ ਚਾਹੀਦਾ, ਕਿਉਂਕਿ ਬਹੁਤ ਘੱਟ ਸਮੇਂ ਦੇ ਵਿੱਚ ਔਰ ਬਹੁਤ ਘੱਟ ਪੈਸਿਆਂ ਦੇ ਵਿੱਚ, ਚਾਹੇ ਤੁਹਾਡਾ ਰੂਮ ਹੋਵੇ, ਚਾਹੇ ਤੁਹਾਡਾ ਡਰਾਇੰਗ ਰੂਮ ਹੋਵੇ, ਚਾਹੇ ਤੁਹਾਡੀ ਲੋਬੀ ਹੋਵੇ, ਚਾਹੇ ਤੁਹਾਡਾ ਸਟੱਡੀ ਰੂਮ ਹੋਵੇ, ਅਗਰ ਤੁਸੀਂ ਉਹਨੂੰ ਆਲੀਸ਼ਾਨ ਮਹਿਲਾਂ ਵਰਗਾ ਬਣਾਉਣਾ ਚਾਹੁੰਦੇ ਆ ਤਾਂ ਆਹ ਦੇਖ ਲਓ, ਤਾਂ ਤੁਸੀਂ ਸੋਨੂ ਵੀਰ ਨੂੰ ਮਿਲੋ। ਆਹ ਦੇਖ ਲਓ ਬਾਈ ਜੀ, ਆਹ ਰੂਮ ਬਾਈ ਨੇ ਤਿਆਰ ਕਰਿਆ ਮਾਤਰ ਤੀਹ ਔਰ ਪੈਂਤੀ ਹਜ਼ਾਰ ਦੇ ਵਿੱਚ ਵਿੱਚ, ਔਰ ਬਾਈ ਬਿਜਲੀ ਦਾ ਕੰਮ ਵੀ ਆਪੇ ਕਰਕੇ ਦਿੰਦੇ ਆ। ਤੇ ਬਾਈ ਆਪਾਂ ਜਦੋਂ ਕੋਈ ਵੀ ਬੰਦੇ ਨੂੰ ਆਪਣੇ ਘਰ 'ਚ ਬਾੜਨਾ ਹੁੰਦਾ ਨਾ, ਜਦ ਕੰਮ ਦੇਣਾ ਹੁੰਦਾ, ਤਾਂ ਸਭ ਤੋਂ ਪਹਿਲਾਂ ਆਪਾਂ ਸੋਚਦੇ ਹਾਂ ਕਿ ਬੰਦਾ ਕਿੱਦਾਂ ਦਾ ਹੋਣਾ ਚਾਹੀਦਾ, ਸਾਡੇ ਪਰਿਵਾਰ ਦੇ ਵਿੱਚ ਕਿਆ ਉਹ ਰਲ ਜੂਗਾ, ਕਿਆ ਉਹ ਬੰਦਾ ਦਿਲ ਦਾ ਚੰਗਾ ਹੋਊਗਾ, ਤਾਂ ਆਪਾਂ ਕੰਮ ਦਿੰਦੇ ਆ। ਤਾਂ ਬਾਈ ਜੇ ਤੁਸੀਂ ਐਦਾਂ ਦੀਆਂ ਸਾਰੀਆਂ ਕੁਆਲਟੀਆਂ ਲੱਭਦੇ ਆ ਨਾ, ਅਗਰ ਤੁਸੀਂ ਪੂਰਾ ਇਮਾਨਦਾਰੀ ਵਾਲਾ ਕੰਮ ਲੱਭਦੇ ਆ, ਸਫਾਈ ਵਾਲਾ ਕੰਮ ਲੱਭਦੇ ਆ, ਮਜ਼ਬੂਤੀ ਵਾਲਾ ਕੰਮ ਲੱਭਦੇ ਆ, ਤਾਂ ਅੱਜੇ ਮਿਲੋ ਬਲਜਿੰਦਰ ਸਿੰਘ ਸੋਨੂ ਵੀਰ ਨੂੰ। ਬਾਈ ਇੱਕ ਨੰਬਰ ਕੰਮ ਆ ਵੀਰ ਦਾ, ਇੱਕ ਨੰਬਰ। ਆਹ ਦੇਖੋ, ਤੁਹਾਡੇ ਕਮਰੇ ਦਾ ਨਾ ਰੰਗ ਰੂਪੇ ਬਦਲ ਕੇ ਰੱਖ ਦੂਗਾ ਵੀਰ। ਬਾਈ ਕਿਆ ਬਾਤਾਂ ਏ। ਤੇ ਇੱਕ ਗੱਲ ਹੋਰ ਹੁੰਦੀ ਆ ਵੀਰ, ਆਪਣੇ ਕੰਮ ਦੀ ਨਾ ਹਰੇਕ ਬੰਦਾ ਆਪੇ ਸਿਫਤ ਬਥੇਰੀ ਕਰ ਲੈਂਦਾ, ਲੇਕਿਨ ਸਵਾਦ ਉੱਥੇ ਆਂਦਾ ਜਦ ਕੰਮ ਦੀ ਸਿਫਤ ਦੂਜਾ ਕਰੇ, ਜਦ ਉਹਦੇ ਕਰੇ ਹੋਏ ਕੰਮ ਦੀ ਸਿਫਤ ਤੁਹਾਡੇ ਰਿਸ਼ਤੇਦਾਰ ਕਰਨ, ਤੁਹਾਡੇ ਦੋਸਤ ਕਰਨ, ਤੁਹਾਡੇ ਸਾਕ ਸੰਬੰਧੀ ਕਰਨ, ਤੁਹਾਡੇ ਗਵਾਂਢੀ ਔਰ ਤੁਹਾਡੇ ਦੋਸਤ ਤੁਹਾਨੂੰ ਪੁੱਛਣ ਕਿ ਬਾਈ ਜੀ ਕਮਰੇ ਪਰ ਤਾਂ ਲੱਗਦਾ ਦੋ ਤਿੰਨ ਲੱਖ ਰੁਪਇਆ ਲਾਤਾ। ਐਦਾਂ ਦਾ ਕੰਮ ਹੋਣਾ ਚਾਹੀਦਾ ਬਾਈ ਜੀ। ਅਗਰ ਤੀਹ ਪੈਂਤੀ ਹਜ਼ਾਰ ਦੇ ਵਿੱਚ ਲੱਗਿਆ ਹੋਇਆ ਕੰਮ ਦੋ ਤਿੰਨ ਲੱਖ ਵਾਲਾ ਲੱਗੇ ਨਾ, ਫੇਰ ਸਵਾਦ ਆ ਕੰਮ ਕਰਨੇ ਦਾ। ਅੱਜੇ ਮਿਲੋ ਬਲਜਿੰਦਰ ਸਿੰਘ ਵੀਰ ਨੂੰ, ਆਪਣੇ ਭਲਿਆਣ ਦਾ ਇਹ ਵੀਰ।
ਪੰਜਾਬੀਓ, ਜੇ ਤੁਸੀਂ ਚਾਹੁੰਦੇ ਆ ਨਾ ਕਿ ਸਾਡੇ ਮੁੰਡੇ ਇੱਥੇ ਰਹਿ ਕੇ ਹੀ ਕੰਮ ਕਰਨ, ਤਾਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾ ਏ, ਮੁੰਡਿਆਂ ਦੀ ਸਪੋਰਟ ਕਰਨਾ ਤੁਹਾਡਾ ਫਰਜ਼ ਬਣਦਾ ਏ। ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣਾ ਫਰਜ਼ ਸਮਝ ਕੇ। ਸੋ ਧੰਨਵਾਦ ਪੰਜਾਬੀ ਵੀਰੋ, ਜਿਉਂਦੇ ਵਸਦੇ ਰਹੋ। ਇਸ ਚੈਨਲ ਨੂੰ ਕਰ ਲਿਓ ਜੀ ਫੋਲੋ, ਕਿਉਂਕਿ ਅਸੀਂ ਆਪਣੇ ਪੰਜਾਬੀਆਂ ਦੇ ਨਾਲ ਹਾਂ, ਸੀ ਤੇ ਹਮੇਸ਼ਾ ਰਹਾਂਗੇ। Thank you very much. ਪੰਜਾਬੀਅਤ, Punjab, Punjabi ਜ਼ਿੰਦਾਬਾਦ।